ਕੀ ਗੱਲ ਆ? ਕੁਰਕਰੀ ਉੱਠ ਰਹੀ ਹੈ?
ਹੂੰ।
ਖਿਆਲ ਲਿਆ ਕੇ ਦੇਵਾਂ ਦੇਸੀ?
ਨਹੀਂ।
ਚੱਕ ਲਈ ਮਾੜਾ ਜਿਹਾ।
ਆਰਾਮ ਕਰ ਲੈ, ਨਾਲ ਮੈਨੂੰ ਕਰਨ ਦੇ।
ਬਿਸਕ ਬੁਸਕ ਲਿਆ ਦੇਣਾ।
ਨਹੀਂ।
ਮੈਂ ਤਾਂ ਤੈਨੂੰ ਐਂ ਕਹਿਣਾ ਸੀ, ਮੈਂ ਕਿਹਾ ਜੇ ਕਿਤੇ ਆਪਣੇ ਇੱਕ ਜਵਾਕ ਹੋਰ ਹੁੰਦਾ, ਕੈਨੇਡਾ ਹੁੰਦਾ ਉਹ ਮੇਰੇ ਸਾਲ ਦਾ। ਹੈਂ?
ਪਰਾਂ ਮਰ ਹਰਾਮਜ਼ਾਦਾ, ਮੈਨੂੰ ਹੁਣ ਪਤਾ ਲੱਗਾ ਤੂੰ ਕੀ ਭਾਲਦਾ ਫਿਰਦਾ।
ਕੀ ਭਾਲਦਾ ਮੈਂ?
ਤੂੰ ਭਾਲਦਾ ਡਾਂਗਾਂ। ਸ਼ਰਮ ਕਰ ਲੈ ਚੌਰਿਆ, ਲੰਗੜਿਆ, ਧੌਲਾ ਝਾਟਾ, ਤੈਨੂੰ ਸ਼ਰਮ ਦਾ ਘਾਟਾ। ਡੁੱਬ ਕੇ ਮਰਨਾ।
ਮੈਂ ਮੇਰੇ ਸਾਲੇ ਦੀ ਤੈਨੂੰ ਕੀ ਕਿਹਾ ਹੈ? ਉਹੀ ਮੇਰੇ ਸਾਲੇ ਦੀ ਤਹਾਂ ਤਹਾਂ ਕਰੀ ਜਾਂਦੀ ਹੈ, ਭੈਣ ਦੀ ਕੁਲਚਾ ਮਰਾਵੀ।
ਭੌਂਕ ਨਾ ਮੇਰੇ ਸਿਰਹਾਣੇ ਹੁਣ।
ਮੈਂ ਲਾਫੜਾ ਮਾਰੂ ਮੂੰਹ ਤੇ, ਮੇਰੇ ਸਾਲੇ ਦੀ ਥੋਬੜ ਵਰਗੇ ਮੂੰਹ ਵਾਲੀ।
ਮਰਦਾ ਵੀ ਨਹੀਂ ਏਦਾਂ ਦਾ, ਨਾ ਸਾਨੂੰ ਮਰਨ ਦੇਵੇ।
ਚੋਦਾ ਗੈਂਡਾ ਜਿਹਾ ਨਾ ਹੋਵੇ।
ਜਾਂ ਮੈਂ ਮਰ ਜਾਵਾਂ ਜਾਂ ਤੂੰ ਮਰ ਜਾਵੇਂ। ਬੇਸ਼ਰਮ, ਚੌਰਾ।
ਮੁਸ਼ਕ ਮਾਰਦਾ ਮੇਰੇ ਸਾਲੇ ਦੀ ਤੂੰ।
ਲੰਗੜਾ।
ਸੁਨਾਮ ਜਾਨਾ ਮੈਂ ਤਾਂ।
ਸ਼ਰਮ ਨਹੀਂ ਆਉਂਦੀ।
ਮੈਂ ਦੱਸ ਕੀ ਤੇਰੇ ਡਾਂਗ ਮਾਰਤੀ ਹੈ?
ਡਾਂਗਾਂ ਮੇਰੇ ਨਹੀਂ, ਡਾਂਗਾਂ ਤੇਰੇ ਪੈਣ ਵਾਲੀਆਂ ਨੇ।
ਹੁਣ ਕਹਿੰਦੀ ਮੇਰੇ ਨਾਲ ਮੁਹੱਬਤ ਦੀਆਂ ਗੱਲਾਂ ਨਹੀਂ ਕਰਦਾ। ਜੇ ਬੰਦਾ ਮਾੜੀ ਜਿਹਾ ਮੁਹੱਬਤ ਦੀਆਂ ਗੱਲਾਂ ਕਰਨ ਲੱਗਦਾ, ਚਾਰੇ ਪੈਰ ਚੱਕ ਕੇ ਪੈ ਜਾਂਦੀ ਹੈ।
ਜਾ ਵਗ ਜਾ, ਵਗ ਜਾ ਜਿੱਥੇ ਨੂੰ ਜਾਣਾ ਤੂੰ। ਮੇਰੇ ਮੂੰਹੋਂ ਕੁਝ ਹੋਰ ਨਾ ਸੁਣ ਲਈਂ।
ਜਾਨਾ, ਮੈਂ ਤਾਂ ਤੇਰਾ ਬੂਥਾ ਦੇਖਣਾ ਪਸੰਦ ਨਹੀਂ ਕਰਦਾ। ਹੈਂ? ਭੈਣ ਦੇ ਖਸਮ ਦੀ, ਇਹ ਪਾਥੀ ਵਰਗਾ ਤਾਂ ਮੂੰਹ ਹੈ ਤੇਰਾ। ਕੀ ਬਣੀਆਂ ਠੁੱਕ ਦੀ ਵੱਡੀ ਭੈਣ ਦੇ ਖਸਮ ਦੀ, ਸ੍ਰੀ ਦੇਵੀ ਕਹਾਉਂਦੀ ਐ। ਚੋਦ ਦੀ, ਖੰਘਦਾ ਕਰ।
ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।